Akali Dal ਦਾ ਜਿਹੜਾ ਲੋਕਾਂ ਦੇ ਵਿੱਚ ਅਕਸ ਹੈ, ਉਹ ਨਫ਼ਰਤ ਵਾਲਾ ਹੋ ਗਿਆ।
ਇਸ ਤਰ੍ਹਾਂ ਕਿਉਂ ਵੀ ਸੰਗਰੂਰ ਦੇ ਉੱਪਰ ਹੀ ਉਤਰਨ ਲਈ ਤਿਆਰ ਹੋਏ ਹੋਏ ਨੇ? Jassi Jasraj ਤੁਹਾਡੇ ਵਧੀਆ ਮਿੱਤਰ ਰਹੇ ਨੇ, ਪਰ ਹੁਣ ਉਹ ਵੀ ਤੁਹਾਡੇ ਜਿਹੜਾ ਖਿਲਾਫ ਜਿਹੜਾ ਹੈਗਾ ਲੈ ਕੇ ਇੱਕ ਫੋਟੋਆਂ ਵਾਇਰਲ ਕੀਤੀਆਂ ਨੇ।
ਮੈਂ ਕਾਹਦੀ ਗਲਤੀ ਕਰ ਲਈ? ਮੈਂ ਤਾਂ ਆਪਣਾ ਕਰੀਅਰ ਛੱਡ ਕੇ ਸੱਚੇ ਦਿਲੋਂ ਲੋਕਾਂ ਦੇ ਹੱਕ 'ਚ ਲੱਗਿਆ ਹੋਇਆ, ਸੱਚੇ ਦਿਲੋਂ ਹੀ ਰਹੂੰਗਾ।
Jassi Jasraj ਕਹਿ ਰਿਹਾ ਹੈਗਾ, ਕਹਿੰਦਾ ਵੀ ਜਿੱਥੇ Bhagwant Mann ਨੇ ਪੂਰੇ ਪੰਜਾਬ ਦਾ ਨੁਕਸਾਨ ਕੀਤਾ, ਉੱਥੇ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਕੀਤਾ।
ਇਲੈਕਸ਼ਨਾਂ 'ਚ ਐਂ ਨਹੀਂ ਹੁੰਦਾ, ਉਹ ਤੂੰ ਐਂ ਕਰ ਦੇ, ਮੈਂ ਤੈਨੂੰ ਐਂ ਕਰ ਦੂੰ।
ਕਾਂਗਰਸ ਦਾ ਕਿਸ ਤਰ੍ਹਾਂ ਦੇਖਦੇ ਹੋ? 2 ਸਾਲ ਤੋਂ ਉੱਤੇ ਦਾ ਜਿਹੜਾ ਸਮਾਂ ਹੋ ਗਿਆ ਤੇ ਉਹਨਾਂ ਨੇ ਅੱਜ ਜਿਹੜਾ ਹੈਗਾ ਚੋਣ ਮੈਨੀਫੈਸਟੋ ਵੀ ਜਿਹੜਾ ਰਿਲੀਜ਼ ਕਰ ਦਿੱਤਾ।
ਚੋਣ ਮੈਨੀਫੈਸਟੋ ਉਹਨਾਂ ਨੂੰ ਰਿਲੀਜ਼ ਕਰਨ ਦੀ ਕੀ ਲੋੜ ਸੀ? ਪੁਰਾਣੇ ਹੀ ਦੇ ਦਿੰਦੇ, ਉਹ 'ਚ ਕਿਹੜਾ ਕੋਈ ਵਾਅਦਾ ਪੂਰਾ ਹੋਇਆ?
ਕਿ ਮਜੀਠੀਆ ਤੇ ਵਿਅੰਗ ਕੱਸਿਆ ਸੀ, ਕਿਹਾ ਤੁਸੀਂ ਵੀ ਸੰਗਰੂਰ ਦੇ ਵਿੱਚ ਮਜੀਠੀਆ ਇੰਚਾਰਜ ਜਿਹੜਾ ਲਾ ਦਿੱਤਾ ਹੈਗਾ 25 ਜਿਹੜਾ ਹੈਗਾ ਵੀ ਹੁਣ ਸੰਗਰੂਰ ਨੂੰ ਜਿਹੜਾ ਚਿੱਟੇ ਦਾ ਜਿਹੜਾ ਹੈਗਾ ਮਾਹੌਲ ਬਣਾ ਦੇਣਗੇ। ਲੋਕ ਸਭਾ ਦੀ ਚੋਣਾਂ ਜਿਹੜੀਆਂ ਦਾ ਮਾਹੌਲ ਹੈਗਾ ਪੂਰੀ ਤਰ੍ਹਾਂ ਗਰਮਾ ਚੁੱਕਿਆ ਹੈ। ਜੇਕਰ ਗੱਲ ਕਰ ਲਈਏ ਰਾਜਨੀਤਿਕ ਲੋਕਾਂ ਦੀ ਜਾਂ ਫਿਰ ਆਮ ਲੋਕਾਂ ਦੀ, ਤਾਂ ਸਭ ਦੀਆਂ ਜਿਹੜੀਆਂ ਨਿਗਾਹ ਨੇ ਉਹ Sangrur Seat ਦੇ ਉੱਪਰ ਟਿਕੀਆਂ ਹੋਈਆਂ ਨੇ। ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਪ੍ਰਧਾਨ Bhagwant Mann ਹੋਰੀ, ਉਹਨਾਂ ਤੋਂ ਜਾਣਦੇ ਆ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਸੰਗਰੂਰ ਦੇ ਵਿੱਚ ਬਣਿਆ ਹੋਇਆ ਹੈਗਾ। ਮਾਨ ਸਾਹਿਬ, ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਨੇ ਸੰਗਰੂਰ ਤੋਂ?
ਦੇਖੋ, ਸਾਡੀਆਂ ਤਾਂ ਪਿਛਲੇ 5 ਸਾਲ ਤੋਂ ਗਤੀਵਿਧੀਆਂ ਚੱਲ ਹੀ ਰਹੀਆਂ ਨੇ। ਸੋ ਅਸੀਂ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਅਸੀਂ ਫਲਾਨੇ ਦਿਨ ਤੋਂ ਚੋਣ ਪ੍ਰਚਾਰ ਸ਼ੁਰੂ ਕਰਾਂਗੇ। ਸ਼ੁਰੂ ਤਾਂ ਤਾਂ ਕਰੀਏ ਨਾ ਜੇ ਪਹਿਲਾਂ ਬੰਦ ਕੀਤਾ ਹੋਵੇ। ਲੋਕਾਂ 'ਚ ਹੀ ਰਹੇ ਹਾਂ, ਪਿੰਡਾਂ 'ਚ ਰਹੇ ਹਾਂ, ਕਸਬਿਆਂ 'ਚ ਰਹੇ ਹਾਂ, ਸ਼ਹਿਰਾਂ 'ਚ ਰਹੇ ਹਾਂ, ਲੋਕਾਂ ਦੇ ਵਿੱਚ ਹੀ ਵਿਚਰੇ ਹਾਂ। ਜਦੋਂ ਸੈਸ਼ਨ ਹੁੰਦਾ ਸੀ ਤਾਂ ਪਾਰਲੀਮੈਂਟ 'ਚ ਹੁੰਦੇ ਸੀ, ਲੋਕਾਂ ਦੇ ਮੁੱਦੇ ਉਠਾਉਂਦੇ ਸੀ, ਲੋਕਾਂ ਦੀ ਆਵਾਜ਼ ਧੜੱਲੇ ਨਾਲ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਸੀ। ਅਤੇ ਸੈਚਰਡੇ ਸੰਡੇ ਛੁੱਟੀ ਹੁੰਦੀ ਸੀ ਉਹ ਸੈਸ਼ਨ 'ਚ, ਅਤੇ ਸੈਚਰਡੇ ਸਵੇਰੇ ਹੀ ਸ਼ਤਾਬਦੀ ਟ੍ਰੇਨ 'ਤੇ ਸੰਗਰੂਰ ਆ ਜਾਂਦੇ ਸੀ। ਸੰਡੇ ਸ਼ਾਮ ਨੂੰ ਉਸੇ ਸ਼ਤਾਬਦੀ 'ਤੇ ਫਿਰ ਵਾਪਸ ਜਾ ਕੇ ਮੰਡੇ ਨੂੰ ਫਿਰ ਲੋਕਾਂ ਦੇ ਹੱਕ 'ਚ ਪਾਰਲੀਮੈਂਟ 'ਚ ਖੜ੍ਹੇ ਹੁੰਦੇ ਸੀ। ਸੋ ਸਾਡਾ ਤਾਂ 5 ਸਾਲ ਤੋਂ ਇਹੀ ਚੱਲ ਰਿਹਾ ਅਤੇ ਇੱਦਾਂ ਹੀ ਚੱਲਦਾ ਰਹੂ।
ਪਿਛਲੀ ਵਾਰ ਦੇ ਪਲਾਨ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਤੁਹਾਡੇ ਬਰਾਬਰ ਮੈਦਾਨ 'ਚ ਸੀਗੇ, ਇਸ ਵਾਰ ਉਹਨਾਂ ਦੇ ਸੁਪੁੱਤਰ ਮੈਦਾਨ 'ਚ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, Akali Dal ਦਾ ਜਿਹੜਾ ਗ੍ਰਾਫ ਹੈ ਜਾਂ Akali Dal ਦਾ ਜਿਹੜਾ ਲੋਕਾਂ ਦੇ ਵਿੱਚ ਅਕਸ ਹੈ, ਉਹ ਨਫ਼ਰਤ ਵਾਲਾ ਹੋ ਗਿਆ। ਕੱਲ੍ਹ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਖੁਦ ਹੀ ਇਹ ਗੱਲ ਕਹੀ ਹੈ ਕਿ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ, ਭਾਵੇਂ ਪਰਮਿੰਦਰ ਢੀਂਡਸਾ ਵੀ ਆ ਜਾਣ। ਸੋ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਉਹ ਆਪਣੇ ਤਜਰਬੇ 'ਚੋਂ ਬੋਲ ਰਹੇ ਨੇ ਕਿ Akali Dal ਜੋ ਹੈ ਉਹ ਲੋਕਾਂ ਦੇ ਮਨਾਂ 'ਚੋਂ ਲਹਿ ਚੁੱਕਿਆ ਅਤੇ ਪਰਮਿੰਦਰ ਢੀਂਡਸਾ ਵੀ ਅੱਧੇ ਜੇ ਮਨ ਨਾਲ ਗੱਲ ਕਹਿੰਦੇ ਨੇ, ਲੜਨਾ ਤਾਂ ਨਹੀਂ ਚਾਹੁੰਦਾ ਸੀ ਪਰ ਪਾਰਟੀ ਕਹੂਗੀ ਤਾਂ ਲੜਨਾ ਪਊਗਾ। ਸੋ ਜਿਹੜਾ ਲੜਨਾ ਪਊਗਾ ਦਾ ਮਾਈਂਡ ਦੇ ਵਿੱਚ ਜਿਹੜਾ ਗੱਲ ਲੈ ਕੇ ਆਇਆ, ਇਹਦਾ ਮਤਲਬ ਤਾਂ ਉਹ ਹਾਰ ਹੀ ਹੈ। ਸੋ ਇਹ ਜਿਹੜਾ ਇੱਕ ਕੈਪਟਨ ਹੈ, ਉਹ ਇਹ ਕਹਿ ਕੇ ਆਪਣੀ ਟੀਮ ਨੂੰ ਲੈ ਕੇ ਜਾਂਦਾ, ਚਲੋ ਵੀ ਅੱਜ ਜਿੱਤਣਾ। ਇੱਕ ਹੋਰ ਕੈਪਟਨ ਹੈ, ਉਹ ਇਹ ਕਹਿ ਕੇ ਆਪਣੀ ਟੀਮ ਨੂੰ ਗਰਾਊਂਡ 'ਚ ਲੈ ਕੇ ਜਾਂਦਾ, ਚਲੋ ਵੀ ਅੱਜ ਹਾਰਨਾ ਨਹੀਂ। ਤਾਂ ਜਿਹੜਾ ਦੂਜਾ ਕੈਪਟਨ ਹੈ, ਉਹਦੇ ਮਨ 'ਚ ਕਿਤੇ ਨਾ ਕਿਤੇ ਹਾਰ ਹੈ, ਉਹ ਹਾਰ ਨੂੰ ਟਾਲਣ ਲਈ ਜਾਂਦਾ। ਇਹਦਾ ਮਤਲਬ ਉਹਦੇ ਮਨ 'ਚ ਹਾਰ ਹੈਗੀ ਹੈ। ਪਹਿਲਾ ਕਹਿੰਦਾ ਮੈਂ ਜਿੱਤਣਾ, ਉਹਦੇ ਮਨ 'ਚ ਜਿੱਤ ਜਿਹੜੀ ਹੈ ਹਾਰ ਹੈ ਹੀ ਨਹੀਂ। ਸੋ ਇਸ ਕਰਕੇ Akali Dal ਜੋ ਹੈ ਉਹ ਇਸ ਵਾਰ ਮੁਕਾਬਲੇ 'ਚੋਂ ਬਾਹਰ।
ਉਧਰ ਕਾਂਗਰਸ ਨੇ ਜਿਹੜਾ ਹੈਗਾ ਕੇਵਲ ਢਿੱਲੋਂ ਜਿਹੜਾ ਹੈਗਾ, ਉਹਨਾਂ ਦਾ ਵੀ ਨਾਮ ਵੀ ਅੱਗੇ ਆ ਰਿਹਾ ਹੈਗਾ। ਉਧਰੋਂ ਜਿਹੜਾ Jassi Jasraj ਨੇ ਵੀ ਤੁਹਾਡੇ ਜਿਹੜਾ ਹੈਗਾ ਖਿਲਾਫ ਜਿਹੜਾ ਉਤਰਨ ਲਈ Sangrur Seat ਤੇ ਕਹਿ ਦਿੱਤਾ।
ਦੇਖੋ, ਹਰੇਕ ਨੂੰ ਡੈਮੋਕ੍ਰੈਟਿਕ ਰਾਈਟ ਹੈ ਜੀ। ਭਾਰਤ ਦਾ ਸੰਵਿਧਾਨ ਹੱਕ ਦਿੰਦਾ ਕਿ ਤੁਸੀਂ ਦੇਸ਼ ਦੇ ਨਾਗਰਿਕ ਹੋ ਤਾਂ ਕਿਤੋਂ ਵੀ ਜਿਹੜੀ ਮਰਜ਼ੀ ਪਾਰਟੀ ਵੱਲੋਂ ਇਲੈਕਸ਼ਨ ਲੜ ਸਕਦੇ ਹੋ। ਆਪਣਾ ਮੈਨੀਫੈਸਟੋ ਦਿਓ, ਆਪਣਾ ਵਿਜ਼ਨ ਦੱਸੋ, ਪਾਸਟ ਦੇ ਵਿੱਚ ਤੁਸੀਂ ਕੀ ਕੀਤਾ ਉਸ ਹਲਕੇ ਲਈ, ਫਿਊਚਰ ਦੇ ਵਿੱਚ ਤੁਸੀਂ ਕੀ ਕਰਨਾ ਚਾਹੁੰਦੇ ਹੋ, ਤੇ ਉਹ ਤੁਸੀਂ ਦੱਸੋ, ਤਾਂ ਹੱਕ ਹੈ ਤੇ ਮੈਂ ਤਾਂ welcome ਕਹਿਣਾ ਸਾਰਿਆਂ ਨੂੰ।
ਨਹੀਂ, ਸਾਰੇ ਇਸ ਤਰ੍ਹਾਂ ਕਿਉਂ ਵੀ ਸੰਗਰੂਰ ਦੇ ਉੱਪਰ ਹੀ ਉਤਰਨ ਲਈ ਤਿਆਰ ਹੋਏ ਹੋਏ ਨੇ?
<laughs> ਤਾਂ ਫਿਰ ਕੋਈ ਨਾ ਕੋਈ ਸੰਗਰੂਰ ਵਾਲੇ 'ਚ ਕੋਈ ਗੱਲ ਹੋਊਗੀ, ਜਿਹੜਾ ਹਰੇਕ ਕਹਿੰਦਾ ਉਹਨੂੰ ਹਰਾਉਣਾ, ਉਹਨੂੰ ਹਰਾਉਣਾ। ਹਾਲਾਂਕਿ ਨਾ ਤਾਂ ਮੇਰੇ 'ਤੇ ਕੋਈ ਇੱਕ ਵੀ ਰੁਪਈਏ ਦਾ ਭ੍ਰਿਸ਼ਟਾਚਾਰ ਦਾ ਇਲਜ਼ਾਮ ਹੈ, ਨਾ ਮੈਂ 5 ਸਾਲਾਂ ਦੇ ਵਿੱਚ ਕੋਈ ਆਪਣੀ ਜਿਹੜੀ ਐਮਪੀਸ਼ਿਪ ਦੀ ਪਾਵਰ ਨੂੰ ਮਿਸਯੂਜ਼ ਕੀਤਾ, ਕਿਸੇ 'ਤੇ ਨਜਾਇਜ਼ ਪਰਚਾ ਪਵਾਇਆ ਹੋਵੇ ਜਾਂ ਕਿਸੇ ਸਹੀ ਬੰਦੇ ਨੂੰ ਮੈਂ ਕਿਸੇ ਕੋਈ ਭ੍ਰਿਸ਼ਟਾਚਾਰ ਦੇ ਕੇਸ 'ਚ ਫਸਾਇਆ ਹੋਵੇ ਜਾਂ ਗਲਤ ਬੰਦੇ ਨੂੰ ਛਡਾਇਆ ਹੋਵੇ। ਫਿਰ ਵੀ ਉਹ ਕਹਿੰਦੇ ਨੇ ਕਿ Bhagwant Mann ਨੂੰ ਹਾਰਨਾ ਚਾਹੀਦਾ, ਤੇ ਇਹ ਤਾਂ ਉਹਨਾਂ ਦੀ ਸੋਚ ਹੋ ਸਕਦੀ ਹੈ। ਇਹ ਕਿਸੇ ਦੇ ਨਾ Bhagwant Mann ਦੇ ਵੱਸ 'ਚ ਹਾਰ ਜਿੱਤ, ਨਾ ਉਹਨਾਂ ਦੇ ਵੱਸ 'ਚ ਹਾਰ ਜਿੱਤ, ਕਿਸੇ ਨੂੰ ਹਰਾਉਣਾ ਜਾਂ ਜਿਤਾਉਣਾ। ਇਹ ਤਾਂ ਪਬਲਿਕ ਦੇ ਹੱਥ 'ਚ ਹੈ ਤੇ ਪਬਲਿਕ ਜਿਹੜੀ ਹੈ ਉਹ ਫੈਸਲਾ ਕਰੂਗੀ 19 ਤਰੀਕ ਨੂੰ।
Jassi Jasraj ਤੁਹਾਡੇ ਵਧੀਆ ਮਿੱਤਰ ਰਹੇ ਨੇ, ਪਰ ਹੁਣ ਉਹ ਵੀ ਤੁਹਾਡੇ ਜਿਹੜਾ ਖਿਲਾਫ ਜਿਹੜਾ ਹੈਗਾ ਲੈ ਕੇ ਇੱਕ ਫੋਟੋਆਂ ਵਾਇਰਲ ਕੀਤੀਆਂ ਨੇ। ਉਹਨਾਂ ਨੇ ਫੋਟੋ ਲੈ ਕੇ ਮੀਡੀਆ ਦੇ ਵਿੱਚ ਆਏ ਨੇ। ਉਹਨਾਂ ਨੇ ਕਿਹਾ ਕਿ ਸੰਗਰੂਰ ਦੇ ਵਿੱਚ ਮੈਂ ਇਹਦਾ ਖੁਲਾਸਾ ਕਰੂੰਗਾ, ਜੇ Bhagwant Mann ਚਾਹੁੰਦਾ ਵੀ ਮੈਂ ਸੀਟ ਛੱਡਾਂ ਸੰਗਰੂਰ ਦੀ ਤਾਂ ਉਹ ਮਾਫੀ ਮੰਗ ਲੈਣ ਜਨਤਾ ਤੋਂ।
ਮੈਂ ਮਾਫੀ ਕਾਹਦੇ ਵਾਸਤੇ ਮੰਗਾਂ ਜੀ? ਮੈਂ ਕੋਈ ਗਲਤੀ ਨਹੀਂ ਕੀਤੀ। ਜਦੋਂ ਇਹ ਇਸ ਤਰ੍ਹਾਂ ਥੋੜ੍ਹੀ ਹੁੰਦਾ ਰਾਜਨੀਤੀ 'ਚ, ਇਹ ਥੋੜ੍ਹੀ ਹੁੰਦਾ ਕਿ ਮੈਂ ਜਾਂ ਤਾਂ ਮੈਂ ਲੜੂੰਗਾ ਜਾਂ ਫਿਰ ਜੇ ਉਹ ਐਂ ਕਰ ਲਏ ਫਿਰ ਮੈਂ ਬਹਿ ਜਾਊਂਗਾ। ਇਹ ਕਿਹੜਾ ਤਰੀਕਾ ਜੀ? ਕਿਹੜੇ ਆਪਣੀ ਪਾਰਟੀ ਦੇ ਪ੍ਰਧਾਨ ਨਾਲ ਗੱਲ ਕਰ ਲਈ ਕਿ ਮੈਂ ਸੀਟ ਛੱਡਣ ਨੂੰ ਤਿਆਰ ਹਾਂ? ਨਾਲੇ ਮੈਂ ਗਲਤੀ ਕਿਹੜੀ ਕਰ ਲਈ?
ਨਹੀਂ, ਉਹ ਫੋਟੋਆਂ ਦਾ ਕੀ ਮੁੱਦਾ ਹੈਗਾ?
ਬੜੀ ਮੁਸ਼ਕਲ ਨਾਲ ਤਾਂ ਪਤਾ ਨਹੀਂ, ਮੈਂ ਤਾਂ ਫੋਟੋ ਦੇਖੀ ਨਹੀਂ।
ਫੋਟੋ
ਬੜੀ ਮੁਸ਼ਕਲ ਨਾਲ ਤਾਂ ਲੋਕਾਂ ਨੂੰ ਕੋਈ ਆਪਦੀ ਆਵਾਜ਼ ਉਠਾਉਣ ਵਾਲਾ ਬੰਦਾ ਲੱਭਿਆ ਜੀ, ਜਿਹੜਾ ਇੱਕ ਵੀ ਰੁਪਈਏ ਦਾ, ਇੱਕ ਇੱਕ ਰੁਪਈਏ ਦਾ ਹਿਸਾਬ ਦਿੰਦਾ ਜੀ, ਮੁੱਦੇ ਉਠਾਉਂਦਾ ਜੀ, ਠੀਕ ਹੈ ਨਾ? ਤੇ ਮੈਂ ਕਾਹਦੀ ਗਲਤੀ ਕਰ ਲਈ? ਮੈਂ ਤਾਂ ਆਪਣਾ ਕਰੀਅਰ ਛੱਡ ਕੇ ਸੱਚੇ ਦਿਲੋਂ ਲੋਕਾਂ ਦੇ ਹੱਕ 'ਚ ਲੱਗਿਆ ਹੋਇਆ, ਸੱਚੇ ਦਿਲੋਂ ਹੀ ਰਹੂੰਗਾ। ਜਿੱਥੇ ਮੌਕਾ ਮਿਲੂਗਾ ਮੈਂ ਇਹਨਾਂ ਭ੍ਰਿਸ਼ਟ ਲੀਡਰਾਂ ਨੂੰ ਇਹਨਾਂ ਦੇ ਮੈਂ ਭੇਤ ਖੋਲੂੰਗਾ। ਔਰ ਸੰਗਰੂਰ ਤੇ ਬਰਨਾਲਾ ਜ਼ਿਲ੍ਹੇ ਦੇ ਲੋਕ ਜਿਹੜੇ ਉਹਨਾਂ ਨੇ ਵੋਟਾਂ ਪਾ ਕੇ ਮੈਨੂੰ ਹਰੇ ਰੰਗ ਦਾ ਪੈਨ ਦਿੱਤਾ ਔਰ ਹਰੇ ਰੰਗ ਦਾ ਪੈਨ ਪਬਲਿਕ ਦੇ ਪੱਖ ਦੇ ਵਿੱਚ, ਪਬਲਿਕ ਦੇ ਹੱਕ ਦੇ ਵਿੱਚ ਹੀ ਚਲਾਇਆ। ਤੇ 19 ਤਰੀਕ ਨੂੰ ਲੋਕ ਬਟਨ ਦੱਬਣਗੇ, 23 ਤਰੀਕ ਨੂੰ ਮਸ਼ੀਨਾਂ ਬੋਲ ਪੈਣਗੀਆਂ।
ਨਹੀਂ, ਪਰ Jassi Jasraj ਕਹਿ ਰਿਹਾ ਹੈਗਾ, ਕਹਿੰਦਾ ਵੀ ਜਿੱਥੇ Bhagwant Mann ਨੇ ਪੂਰੇ ਪੰਜਾਬ ਦਾ ਨੁਕਸਾਨ ਕੀਤਾ, ਉੱਥੇ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਕੀਤਾ। ਉਹਨੇ ਕਿਹਾ ਕਿ ਧਰਮੀ ਗਾਂਧੀ ਨੂੰ ਜਦੋਂ ਕੱਢਿਆ ਤੇ
ਉਹ ਸਾਡੀ ਪਾਰਟੀ ਦਾ ਕਿਉਂ ਚਿੰਤਾ ਕਰਦਾ? ਸੋ ਵਧੀਆ, ਉਹ ਤਾਂ ਫਿਰ ਮੈਂ ਆਮ ਆਦਮੀ ਪਾਰਟੀ ਦਾ ਨੁਕਸਾਨ ਕਰ ਚੁੱਕਿਆ ਤੇ ਬੜੀ ਸੌਖੀ ਸੀਟ ਹੈ ਸੰਗਰੂਰ, ਉਹ ਲੜ ਲੈਣ ਫਿਰ, ਲੜੀ ਜਾਣ। ਇਹ ਗੱਲਾਂ ਕਹਿ ਕੇ ਲੋਕਾਂ 'ਚ ਜਾਣ, ਲੋਕ ਦੱਸ ਦੇਣਗੇ ਕਿਹਨੇ ਕਿਹਦਾ ਨੁਕਸਾਨ ਕੀਤਾ, ਠੀਕ ਹੈ ਨਾ? ਮੈਂ ਉਹਨਾਂ ਨੂੰ welcome ਕਰਦਾ।
ਤੁਸੀਂ ਪੰਜਾਬ ਦੇ ਪ੍ਰਧਾਨ ਹੋ, ਜਿੱਥੇ Sangrur Seat ਦੇ ਉੱਪਰ ਪੂਰੀਆਂ ਨਜ਼ਰਾਂ ਬਣੀਆਂ ਹੋਈਆਂ ਨੇ ਲੋਕਾਂ ਦੀਆਂ, ਉਹਦੇ ਨਾਲ ਨਾਲ ਤੁਸੀਂ ਪੂਰੀ ਪੰਜਾਬ ਦੇ ਵਿੱਚ ਕੰਪੇਨ ਜਿਹੜੀ ਹੈਗੀ ਕਿਸ ਤਰ੍ਹਾਂ ਦੀ ਕਰੋਗੇ?
ਮੈਂ ਬਿਲਕੁਲ ਕਰੂੰਗਾ ਜੀ, ਜਿੱਥੇ ਮੇਰੀ ਡਿਊਟੀ ਲੱਗੂਗੀ ਮੈਂ ਜਾਊਂਗਾ। ਮੈਂ ਪਿਛਲੇ ਦਿਨੀ ਫਰੀਦਕੋਟ ਜਾ ਕੇ ਆਇਆ, ਭਾਈ ਰੂਪਾ, ਭਗਤਾ ਭਾਈ ਕਾ ਜੈਤੋਂ, ਪ੍ਰੋਫੈਸਰ ਸਾਧੂ ਸਿੰਘ ਜੀ ਲਈ ਪ੍ਰਚਾਰ ਕਰਕੇ ਆਇਆ। ਮੈਂ ਮੌੜ ਮੰਡੀ ਗਿਆ ਸੀ, ਜਿਹਦੇ ਵਿੱਚ ਪਿੰਡ ਕਮਾਲੂ ਸਵੈਚ, ਰਾਜਗੜ੍ਹ ਕੁੱਬੇ ਤੇ ਮੰਡੀ ਕਲਾਂ, ਉਹ ਬਠਿੰਡਾ ਲੋਕ ਸਭਾ ਹਲਕੇ ਦੇ ਨੇ। ਆਉਣ ਵਾਲੇ ਦਿਨਾਂ 'ਚ ਵੀ ਜਾਵਾਂਗੇ, Arvind Kejriwal ਜੀ ਵੀ ਆਉਣਗੇ, ਮਨੀਸ਼ ਸਿਸੋਦੀਆ ਜੀ ਵੀ ਆਉਣਗੇ। ਉਹ ਦੱਸਣਗੇ ਕਿ ਦਿੱਲੀ ਦੇ ਸਕੂਲ ਕਿਵੇਂ ਵਧੀਆ ਬਣੇ ਨੇ ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲ। ਉਹ ਦੱਸਣਗੇ ਦਿੱਲੀ ਦੇ ਮੁਹੱਲਾ ਕਲੀਨਿਕ ਜਿਹੜੇ ਨੇ ਉਹ ਕਿਵੇਂ ਸ਼ਾਨਦਾਰ ਬਣੇ ਨੇ, ਜਿਨ੍ਹਾਂ ਦੀ ਦੁਨੀਆ ਭਰ 'ਚ ਚਰਚਾ ਹੈ। ਉਹ ਦੱਸਣਗੇ ਕਿ ਹਸਪਤਾਲਾਂ ਦੇ ਵਿੱਚ ਇਲਾਜ ਦਿੱਲੀ 'ਚ ਕਿਹੜੀ ਨੀਅਤ ਨਾਲ ਜਿਹੜਾ ਉਹ ਫ੍ਰੀ ਕੀਤਾ ਜਾਂਦਾ ਹੈ। ਉਹ
ਖਡੂਰ ਸਾਹਿਬ ਦੀ ਸੀਟ ਦਾ ਕਿਸ ਤਰ੍ਹਾਂ ਦਾ ਰਿਹਾ?
ਸਾਰਾ 13 ਦੀ 13 ਸੀਟਾਂ ਲੜਨਗੇ ਜੀ। ਕੋਈ ਵਲੰਟੀਅਰਾਂ 'ਚੋਂ ਟਿਕਟਾਂ ਮਿਲੀਆਂ ਨੇ, ਵਲੰਟੀਅਰਾਂ 'ਚੋਂ ਉੱਥੇ ਦੇ।
ਨਹੀਂ, ਅਨਾਉਂਸ ਤਾਂ ਨਹੀਂ ਕੀਤੀ ਹਜੇ ਖਡੂਰ ਸਾਹਿਬ?
ਨਹੀਂ ਜੀ, ਪੰਜ ਪੰਜ ਸੀਟਾਂ ਰਹਿੰਦੀਆਂ ਨੇ, ਇੱਕ ਜਾਂ ਦੋ ਦਿਨਾਂ 'ਚ ਕਰ ਦਿੰਦੇ।
ਤੁਸੀਂ ਇੱਕ ਮਜੀਠੀਆ ਤੇ ਵਿਅੰਗ ਕੱਸਿਆ ਸੀ, ਕਿਹਾ ਤੁਸੀਂ ਵੀ ਸੰਗਰੂਰ ਦੇ ਵਿੱਚ ਮਜੀਠੀਆ ਇੰਚਾਰਜ ਜਿਹੜਾ ਲਾ ਦਿੱਤਾ ਹੈਗਾ 25 ਜਿਹੜਾ ਹੈਗਾ ਵੀ ਹੁਣ ਸੰਗਰੂਰ ਨੂੰ ਜਿਹੜਾ ਚਿੱਟੇ ਦਾ ਜਿਹੜਾ ਹੈਗਾ ਮਾਹੌਲ ਬਣਾ ਦੇਣਗੇ। ਪਰ ਉਹਨਾਂ ਨੇ ਇੱਕ ਗੱਲ ਕਹੀ ਹੈਗੀ ਹੈ, ਕਹਿੰਦੇ ਪਹਿਲਾਂ ਕੇਜਰੀਵਾਲ ਸਾਹਿਬ ਨੇ ਮਾਫੀ ਮੰਗੀ ਹੈ, ਵੀ ਹੁਣ Bhagwant Mann ਵੀ ਮਾਫੀ ਮੰਗਣ ਲਈ ਤਿਆਰ ਹੋ ਜੇ।
ਕੋਈ ਗੱਲ ਨਹੀਂ ਜੀ, ਉਹ ਕਰ ਲੈਣ। ਜਿੱਥੇ ਜਿੱਥੇ ਵੀ ਇਲੈਕਸ਼ਨਾਂ ਹੋਈਆਂ, ਭਾਵੇਂ ਬਾਈ ਇਲੈਕਸ਼ਨਾਂ ਹੋਈਆਂ, ਜਿਵੇਂ ਮੋਗੇ 'ਚ ਬਾਈ ਇਲੈਕਸ਼ਨ ਹੋਈ ਸੀ, ਜਿਮਨੀ ਚੋਣ ਹੋਈ ਸੀ, ਨਕੋਦਰ 'ਚ ਜਿਮਨੀ ਚੋਣ ਹੋਈ, ਗੁਰਦਾਸਪੁਰ 'ਚ, ਜਿੱਥੇ ਜਿੱਥੇ ਵੀ ਮਜੀਠੀਆ ਇੰਚਾਰਜ ਬਣ ਕੇ ਗਿਆ, ਉੱਥੇ ਉੱਥੇ ਚਿੱਟੇ ਦੇ ਜਿਹੜੇ ਸੇਵਨ ਕਰਨ ਵਾਲੇ ਜਿਹੜੇ ਨਸ਼ੇੜੀ ਨੇ ਨੌਜਵਾਨ, ਉਹ ਵਧੇ ਨੇ, ਕਿਉਂਕਿ ਉਹ ਇਸ ਚੀਜ਼ ਨੂੰ ਆਪਣਾ ਇੱਕ ਵਪਾਰ ਵਧਾਉਣ ਦਾ ਤਰੀਕਾ ਸਮਝਦੇ ਨੇ। ਉਹ ਉੱਥੇ ਜਿਹੜੇ ਚਿੱਟੇ ਦੇ ਵਪਾਰੀ ਆਉਂਦੇ ਨੇ, ਉਹ ਨਵੇਂ ਗਾਹਕ ਬਣਾਉਂਦੇ ਨੇ, ਪਹਿਲਾਂ ਪਹਿਲਾਂ ਫ੍ਰੀ ਦੇ ਦਿੰਦੇ ਨੇ, ਬਾਅਦ ਦੇ ਵਿੱਚ ਉਹਨਾਂ ਤੋਂ ਪੈਸੇ ਲੈਂਦੇ ਨੇ, ਜਦੋਂ ਤੱਕ ਉਹ ਐਡਿਕਟਡ ਹੋ ਜਾਂਦੇ ਨੇ। ਮੈਂ ਇਹ ਕਿਹਾ ਕਿ ਕਿਰਪਾ ਕਰਕੇ, ਮੈਂ ਲੋਕਾਂ ਨੂੰ ਵੀ ਕਿਹਾ, ਕਿਰਪਾ ਕਰਕੇ ਇਸ ਗੱਲ ਤੋਂ ਬਚਿਓ ਤੇ ਬਿਕਰਮਜੀਤ ਮਜੀਠੀਆ ਨੂੰ ਵੀ ਮੈਂ Akali Dal ਨੂੰ ਬੇਨਤੀ ਕੀਤੀ ਹੈ, ਇਹਨੂੰ ਇੰਚਾਰਜ ਨਾ ਲਾਇਓ, ਲੜਾ ਭਾਵੇਂ ਜਿਹਨੂੰ ਮਰਜ਼ੀ ਲਿਓ।
ਅੱਛਾ, ਕਾਂਗਰਸ ਦਾ ਕਿਸ ਤਰ੍ਹਾਂ ਦੇਖਦੇ ਹੋ? 2 ਸਾਲ ਤੋਂ ਉੱਤੇ ਦਾ ਜਿਹੜਾ ਸਮਾਂ ਹੋ ਗਿਆ ਤੇ ਉਹਨਾਂ ਨੇ ਅੱਜ ਜਿਹੜਾ ਹੈਗਾ ਚੋਣ ਮੈਨੀਫੈਸਟੋ ਵੀ ਜਿਹੜਾ ਰਿਲੀਜ਼ ਕਰ ਦਿੱਤਾ।
ਚੋਣ ਮੈਨੀਫੈਸਟੋ ਉਹਨਾਂ ਨੂੰ ਰਿਲੀਜ਼ ਕਰਨ ਦੀ ਕੀ ਲੋੜ ਸੀ? ਪੁਰਾਣੇ ਹੀ ਦੇ ਦਿੰਦੇ, ਉਹ 'ਚ ਕਿਹੜਾ ਕੋਈ ਵਾਅਦਾ ਪੂਰਾ ਹੋਇਆ? ਘਰ ਘਰ ਨੌਕਰੀ ਮਿਲ ਗਈ, ਬੈਂਕਾਂ ਦਾ, ਆੜ੍ਹਤੀਆਂ ਦਾ, ਪ੍ਰਾਈਵੇਟ ਬੈਂਕਾਂ ਦਾ ਸਾਰਾ ਕਰਜ਼ਾ ਮਾਫ ਹੋ ਗਿਆ, ਜਿਹੜਾ ਨਵਾਂ ਮੈਨੀਫੈਸਟੋ ਲਿਖਣ ਦੀ ਲੋੜ ਪੈ ਗਈ ਉਹਨਾਂ ਨੂੰ। 2500 ਰੁਪਈਆ ਬੁਢਾਪਾ ਪੈਨਸ਼ਨ ਮਿਲਣ ਲੱਗ ਗਈ, ਜਿਹੜਾ ਨਵਾਂ ਮੈਨੀਫੈਸਟੋ ਲਿਖਣ ਦੀ ਲੋੜ ਪੈ ਗਈ ਉਹਨਾਂ ਨੂੰ। ਸਮਾਰਟਫੋਨ ਮਿਲ ਗਏ ਨੌਜਵਾਨਾਂ ਨੂੰ, ਜਿਹੜਾ ਨਵਾਂ ਮੈਨੀਫੈਸਟੋ ਲਿਖਣ ਦੀ ਲੋੜ ਪੈ ਗਈ ਉਹਨਾਂ ਨੂੰ। ਪੰਜ ਪੰਜ ਮਰਲਿਆਂ ਦੇ ਪਲਾਟ ਮਿਲ ਗਏ ਗਰੀਬਾਂ ਨੂੰ, ਬੇਘਰਾਂ ਨੂੰ, ਉਹ ਜਿਹੜਾ ਨਵਾਂ ਮੈਨੀਫੈਸਟੋ ਲਿਖਣ ਦੀ ਲੋੜ ਪੈ ਗਈ ਉਹਨਾਂ ਨੂੰ। ਹੁਣ ਨਵੇਂ ਵਾਅਦੇ ਕਰ ਲਏ, ਪਹਿਲਾਂ ਪੁਰਾਣੇ ਤਾਂ ਪੂਰੇ ਕਰ ਲਓ। 129 ਪੰਨੇ ਦਾ 2017 ਚ ਮੈਨੀਫੈਸਟੋ ਲਿਆਏ ਸੀ, ਅੱਧਾ ਪੰਨਾ ਵੀ ਨਹੀਂ ਪੂਰਾ ਹੋਇਆ। ਸੋ ਲੋਕ ਹਿਸਾਬ ਦੇਣਗੇ, ਲੋਕ ਹਿਸਾਬ ਮੰਗਣਗੇ ਤੇ 19 ਤਰੀਕ ਨੂੰ ਲੋਕ ਆਪਦਾ ਜਵਾਬ ਦੇਣਗੇ।
ਇੱਕ ਪਿਛਲੇ ਦਿਨਾਂ ਵਿੱਚ ਤੁਸੀਂ ਬਿਆਨ ਦਿੱਤਾ ਹੈ ਕਿ Jassi Jasraj ਤੇ ਕਿਹਾ ਤੁਸੀਂ ਵੀ ਉਹਨਾਂ ਨੂੰ ਦਵਾਈ ਦਵਾਉਣ ਦੀ ਜ਼ਰੂਰਤ ਹੈਗੀ ਹੈ, ਕੀ ਮਾਮਲਾ?
ਜਿਸ ਤਰ੍ਹਾਂ ਦੇ ਬਿਆਨ ਉਹ ਦੇ ਰਹੇ ਹੈ, ਉਹ ਆਮ ਮੈਨੂੰ ਨਹੀਂ ਲੱਗਦਾ ਕਿ ਇੱਕ ਸਹੀ ਸਲਾਮਤ ਹੋਸ਼ੋ ਹਵਾਸ਼ ਵਾਲਾ ਬੰਦਾ ਜਿਹੜਾ ਉਹ ਕਰ ਸਕਦਾ। ਸੋ ਮੈਂ ਤਾਂ ਕਹਿੰਦਾ, ਕਿਰਪਾ ਕਰਕੇ ਇਲੈਕਸ਼ਨਾਂ 'ਚ ਐਂ ਨਹੀਂ ਹੁੰਦਾ, ਉਹ ਤੂੰ ਐਂ ਕਰ ਦੇ, ਮੈਂ ਤੈਨੂੰ ਐਂ ਕਰ ਦੂੰ, ਉਹ ਤੂੰ, ਤੁਸੀਂ ਆਪਣਾ ਪ੍ਰੋਗਰਾਮ ਦਿਓ, ਮੈਂ ਆਪਣਾ ਪ੍ਰੋਗਰਾਮ ਦਿਊਂ। ਜੱਜ ਜਨਤਾ ਹੈ, ਤੂੰ ਵਕੀਲ ਆ, ਵਕੀਲ ਆਪਣੀ ਦਲੀਲ ਦਿੰਦਾ ਹੈ, ਦੂਜਾ ਵਕੀਲ ਆਪਣੀ ਦਲੀਲ ਦਿੰਦਾ। ਜਿਹੜੇ ਵਕੀਲ ਦੀ ਦਲੀਲ 'ਚ ਜਿਹੜੇ ਜੱਜ ਨੂੰ ਦਮ ਲੱਗਦਾ ਉਹਦੇ ਪੱਖ 'ਚ ਫੈਸਲਾ ਸੁਣਾ ਦਿੰਦਾ। ਇਹ 'ਚ ਕਿਹੜੀ ਗੱਲ ਹੈ? ਲੜੋ, ਲੜਨ ਦਾ ਹੱਕ ਹੈ। ਭਾਰਤ ਦਾ ਸਭ ਤੋਂ ਵੱਡਾ ਫੈਸਟੀਵਲ ਹੈ ਇਹ ਲੋਕਤੰਤਰ ਦਾ, ਦੁਨੀਆ ਦਾ, ਉਹਦੇ ਵਿੱਚ ਹਿੱਸਾ ਲਓ।
ਜਿਵੇਂ ਚੋਣ ਜਾਬਤਾ ਲੱਗਿਆ ਹੋਇਆ ਹੈ, ਕਈ ਜਗ੍ਹਾ ਤੇ ਜਿਹੜੀ ਭਾਰੀ ਮਾਤਰਾ ਦੇ ਵਿੱਚ ਪੈਸੇ ਦੀ ਜਿਹੜੀ ਤਸਕਰੀ ਕਰਦੇ ਨੇ ਲੋਕ, ਉਹ ਫੜਿਆ ਵੀ ਜਾ ਰਿਹਾ। ਪਿਛਲੇ ਦਿਨਾਂ ਦੇ ਵਿੱਚ 15 ਕਰੋੜ ਰੁਪਏ ਫੜਿਆ ਗਿਆ, ਪਰ ਜਿਹੜਾ ਉਹ 9 ਕਰੋੜ ਰੁਪਏ ਸਾਹਮਣੇ ਲਿਆਂਦਾ ਗਿਆ। ਇਸ ਤਰ੍ਹਾਂ ਦੇ ਵੀ ਜਿਹੜੇ ਹੈਗੇ ਖੁਰਦ-ਫੁਰਦ ਕੀਤੇ ਜਾ ਰਹੇ ਨੇ ਪੈਸੇ।
ਦੇਖੋ, ਚੋਣ ਜਾਬਤੇ ਦੇ ਵਿੱਚ ਪੰਜਾਬ ਨਸ਼ਾ ਫੜਨ 'ਚ ਪਹਿਲੇ ਨੰਬਰ ਤੇ 113 ਕਰੋੜ ਦਾ ਨਸ਼ਾ ਫੜਿਆ ਗਿਆ ਹੁਣ ਤੱਕ। ਇਹਦਾ ਮਤਲਬ ਜਦੋਂ ਚੋਣ ਜਾਬਤਾ ਨਹੀਂ ਹੁੰਦਾ ਤਾਂ ਉਹ ਨਸ਼ਾ ਟਰੈਵਲ ਕਰ ਰਿਹਾ ਨਾ ਇੱਕ ਦੂਜੇ ਨੂੰ, ਫਿਰ ਕਿਵੇਂ ਕਹਿ ਸਕਦੀ ਹੈ ਗਵਰਨਮੈਂਟ ਇਸ਼ਤਿਹਾਰ ਦੇ ਕੇ ਕੋਈ ਨਸ਼ਾ ਬੰਦ ਕਰਤਾ ਜੀ? ਹੈ ਜੀ। ਸੋ ਇਸ ਕਰਕੇ ਆ ਜਿਹੜਾ ਇਹ ਪੈਸੇ ਦਾ, ਕੈਸ਼ ਦਾ ਤੇ ਨਸ਼ੇ ਦਾ ਜਿਹੜਾ ਆਦਾਨ ਪ੍ਰਦਾਨ ਚੱਲ ਰਿਹਾ, ਇੱਥੋਂ ਹੀ ਸਿੱਧ ਹੁੰਦਾ ਕਿ ਵੋਟਾਂ ਆ ਗਈਆਂ ਤੇ ਲੋਕਾਂ ਨੂੰ ਇਹ ਨਸ਼ਿਆਂ ਤੇ ਲਾਲਚ ਦੇ ਕੇ ਪੈਸੇ ਦਾ ਇਹ ਵੋਟਾਂ ਲੈਣ ਦੀ ਕੋਸ਼ਿਸ਼ ਕਰਨਗੇ। ਪਰ ਲੋਕ ਅੱਜ ਕੱਲ੍ਹ ਸਿਆਣੇ ਨੇ, ਉਹਨਾਂ ਨੂੰ ਸਭ ਪਤਾ ਹੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਗੇ। ਨੌਜਵਾਨਾਂ ਕੋਲੇ WhatsApp, Google, Instagram, Facebook, YouTube ਹੈ, ਉਹ ਸਾਰੀ ਦੁਨੀਆ ਨਾਲ ਗੱਲਾਂ ਕਰਕੇ ਸੌਂਦੇ ਨੇ, ਸਾਰੀ ਦੁਨੀਆ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਉੱਠਦੇ ਨੇ। ਹੁਣ ਉਹ ਪਹਿਲਾਂ ਵਾਲਾ ਜ਼ਮਾਨਾ ਨਹੀਂ ਰਿਹਾ। ਮੈਨੂੰ ਉਮੀਦ ਹੈ ਕਿ ਨੌਜਵਾਨ ਅੱਗੇ ਆ ਕੇ ਚੰਗੇ ਬੰਦਿਆਂ ਨੂੰ ਰਾਜਨੀਤੀ 'ਚ ਲੈ ਕੇ ਆਉਣਗੇ।
ਸੋ ਇਹ ਸਨ Bhagwant Mann, ਜਿਨ੍ਹਾਂ ਨੇ ਕਿਹਾ ਕਿ ਸਾਨੂੰ ਇਸ ਚੀਜ਼ ਦੀ ਫਿਕਰ ਨਹੀਂ ਹੈ ਕਿ ਲੋਕ ਸਭਾ ਦੀਆਂ ਜਿਹੜੀਆਂ ਵੋਟਾਂ ਨੇ, ਕਿਉਂਕਿ ਲੋਕ ਅੱਜ ਕੱਲ੍ਹ ਬਹੁਤ ਸਿਆਣੇ ਹੋ ਚੁੱਕੇ ਨੇ, ਸੰਗਰੂਰ ਦੇ ਲੋਕ ਬਹੁਤ ਸਿਆਣੇ ਨੇ। ਪਰ Akali Dal ਨੂੰ ਵੀ ਨਸੀਹਤ ਦੇਣ ਦਾ ਇਹਨਾਂ ਨੇ ਕਿਹਾ ਕਿ Akali Dal ਨੂੰ ਮੈਂ ਕਹਿਣਾ ਚਾਹੁੰਦਾ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਇੰਚਾਰਜ ਸੰਗਰੂਰ ਤੋਂ ਜਿਹੜਾ ਨਾ ਲਾਇਆ ਜਾ ਸਕੇ, ਤਾਂ ਕਿ ਸੰਗਰੂਰ ਦੀ ਜਿਹੜੀ ਬਰਬਾਦੀ ਉਹ ਬਚਾਈ ਜਾ ਸਕੇ। ਸੰਗਰੂਰ ਤੋਂ Punjabi lok channel ਲਈ ਸੰਜੀਵ ਗੋਇਲ।